ਫਿਲਮ ਬੜੀ ਵਧੀਆ ਜਿਹੜੀ ਤਿਆਰ ਹੋਈ ਹੈ ਜੀ, ਚੌਦਾਂ ਨਵੰਬਰ ਨੂੰ ਹੈ ਨਾ ਲੱਗ ਰਹੀ ਹੈ ਫਿਲਮ Ik Tere krke। ਸੋ ਸਾਡੀ ਬੇਨਤੀ ਹੈ ਦੁਨੀਆ 'ਚ ਵੱਸਦੇ ਪੰਜਾਬੀਆਂ ਨੂੰ ਵੀ ਜਾ ਕੇ ਫਿਲਮ ਜ਼ਰੂਰ ਦੇਖੋ।
ਤੇ ਸਾਡੀ ਫਿਲਮ, ਅਸੀਂ ਤਾਂ ਕਹਾਂਗੇ ਸਾਡੀ ਬਹੁਤ ਸੋਹਣੀ ਫਿਲਮ ਆ, ਪਰ ਦਰਸ਼ਕ ਨੇ ਫਿਲਮ ਦੇਖਣ ਤੋਂ ਬਾਅਦ ਆਪੇ ਕਹਿਣਾ ਗਾ ਵੀ ਵਾਕਈ ਫਿਲਮ ਬਹੁਤ ਸੋਹਣੀ।
ਅਜੀਤ ਭਾਅ ਜੀ ਨੇ ਇਹਦੇ ਉੱਪਰ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ, ਕਿਹੜੇ ਕਿਹੜੇ ਨੂੰ ਕਿਹੜਾ ਕਰੈਕਟਰ ਦੇਣਾ ਕਿਹੜਾ ਇਹ, ਕਿਉਂਕਿ ਮੇਨ ਕਰੈਕਟਰ ਜੇ ਤੁਸੀਂ ਸਹੀ ਬੰਦੇ ਨੂੰ ਰੋਲ ਦੋਗੇ ਤਾਂ ਹੀ ਮੂਵੀ ਵਧੀਆ ਲੱਗੇਗੀ। ਤਾਂ ਬਹੁਤ ਹੀ ਮਿਹਨਤ ਕਰੀ ਹੈ ਅਜੀਤ ਭਾਅ ਜੀ ਨੇ, ਸਪੈਸ਼ਲੀ ਰੀਤ ਮੈਮ, ਅਜੀਤ ਭਾਅ ਜੀ, ਇਹਨਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ। ਅਸੀਂ ਪੂਰਾ ਆਪਣਾ ਐਫਰਟ ਦਿੱਤਾ, ਜਿੱਥੇ ਜਿਹੜਾ ਸੂ ਜਿਹੜਾ ਜਿਹੜੀ ਲੋਕੇਸ਼ਨ ਸਾਨੂੰ ਸਵਿਫਟ ਰਹਿੰਦੀ ਸੀ, ਅਸੀਂ ਉਹੀ ਲੋਕੇਸ਼ਨ ਚੂਜ਼ ਕੀਤੀ।
ਇਹ 'ਚ ਕਮੇਡੀ ਜ਼ਿਆਦਾ ਹੈ ਤੇ ਹੋਰ ਵੀ ਸ਼ੋ- ਅ,
ਨਹੀਂ ਸਰ, ਸਿਰਫ ਕਾਮੇਡੀ ਨਹੀਂ ਹੈ, ਕਾਮੇਡੀ ਵੀ ਹੈ, ਇਮੋਸ਼ਨ ਵੀ ਹੈ, ਤੁਹਾਡੇ ਇੱਕ ਰਿਸ਼ਤਿਆਂ ਨੂੰ ਦਰ- ਦਰਸਾਉਂਦੀ ਹੈ ਫਿਲਮ ਕਿ ਤੁਹਾਡੇ ਰਿਸ਼ਤੇ ਕਿਹੋ ਜਿਹੇ ਹੋਣੇ ਚਾਹੀਦੇ ਨੇ। ਸੋ ਇੱਕ ਇੱਕ ਫਲੇਵਰ ਨਹੀਂ ਹੈ, ਬਹੁਤ ਸਾਰੇ ਫਲੇਵਰ ਤੁਹਾਨੂੰ ਦੇਖਣ ਨੂੰ ਮਿਲਣਗੇ।
ਫਿਲਮ ਦੇ ਵਿੱਚ ਜਿਹੜਾ ਸਾਡਾ ਫੋਕਸ ਸੀਗਾ, ਸਾਡਾ ਫੋਕਸ ਇਹੀ ਸੀਗਾ ਵੀ ਅਸੀਂ ਕੋਈ ਵੱਖਰਾ ਮੈਸੇਜ ਛੱਡ ਜਾਈਏ ਫਿਲਮ ਰਾਹੀਂ, ਕਿਉਂਕਿ ਜਿੰਨੇ ਵੀ ਸਿਨੇਮੇ ਘਰਾਂ ਦੇ ਵਿੱਚ ਦਰਸ਼ਕ ਪਹੁੰਚ ਰਹੇ ਆ, ਉਹਨਾਂ ਦਾ ਇਹੀ ਸਾਡੇ ਨਾਲ ਰੋਸਾ ਹੁੰਦਾ ਸੀ, ਸਾਡੇ ਸਿਨੇਮੇ ਨਾਲ ਇਹੀ ਰੋਸਾ ਸੀ ਵੀ ਤੁਸੀਂ ਇੱਕੋ ਟੋਪਿਕ ਦੇ ਉੱਤੇ ਫਿਲਮਾਂ ਬਣਾ ਰਹੇ ਹੋ। ਜਿੱਦਾਂ ਜ਼ਿਆਦਾ ਹਾਸੇ ਵਾਲੇ ਮੂਵਮੈਂਟ ਦੀਆਂ ਫਿਲਮਾਂ, ਫਨੀ ਮੂਵਮੈਂਟ ਆ, ਉਹੀ ਮੂਵਮੈਂਟਾਂ ਚੱਲ ਰਹੀਆਂ ਸੀ। ਅਸੀਂ ਇੱਕ ਵੱਖਰਾ ਸਿਨੇਮਾ ਲਿਆਉਣ ਦੀ ਟਰਾਈ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਦੋ ਭਰਾਵਾਂ ਦਾ ਪਿਆਰ, ਹਸਬੈਂਡ ਵਾਈਫ ਦਾ ਪਿਆਰ, ਜਾਂ ਬੱਚੇ ਨੂੰ ਆਪਦੇ ਮਾਂ ਪਿਓ ਨਾਲ ਜਿਹੜਾ ਪਿਆਰ, ਜਿਹੜਾ ਉਹਨਾਂ ਦਾ ਲਗਾਵ ਆ, ਉਹ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦੇ ਫੇਸ ਕਰਦਾ ਇੱਕ ਪਰਸਨ, ਜਾਂ ਉਹ ਕਿੱਦਾਂ ਬਾਹਰ ਜਾਂਦਾ ਅਤੇ ਬਾਹਰ ਜਾ ਕੇ ਉਹਨੂੰ ਹੋਰ ਆਪਦੇ ਰਿਸ਼ਤੇਦਾਰ ਕਿਹੜੇ ਉਹਦੇ ਨਾਲ ਖੜ੍ਹਦੇ ਆ, ਕਿਹੜੇ ਨਹੀਂ ਖੜ੍ਹਦੇ, ਜਾਂ ਮਾਡਰਨ ਰਿਸ਼ਤੇ ਅਸੀਂ ਉਹ ਵੀ ਇਹ 'ਚ ਦਿਖਾਏ ਆ ਵੀ ਉਹ ਤੁਹਾਡੇ ਕੰਮ ਆਉਂਦੇ ਆ ਜਾਂ ਨਹੀਂ ਕੰਮ ਆਉਂਦੇ। ਸਾਰੀ ਅਸੀਂ ਸਟੋਰੀ ਵੱਖਰੀ ਦੇ ਉੱਤੇ ਖੇਡੇ ਆ।
Jan Hetaishi, टी आर ਪੀ नहीं भरोसा आपका।
ਕਿਸ ਤਰ੍ਹਾਂ ਦੇਖਦੇ ਹੋ, ਇਹ ਫਿਲਮ ਤੁਹਾਡੀ ਪਹਿਲੀ ਹੈ ਤੇ ਇਹਦੇ ਵਿੱਚ ਕੀ ਮੈਸੇਜ ਹੈ?
ਇਹ ਮੇਰੀ ਪਹਿਲੀ ਮੂਵੀ ਹੈ, ਐਜ਼ ਅ ਪ੍ਰੋਡਿਊਸਰ ਅਜੀਤ ਭਾਅ ਜੀ ਨੇ ਮੂਵੀ ਬਣਾਈ ਹੈ ਅਤੇ ਮੈਂ ਉਹ ਟੇਕ ਆਊਟ ਟੇਕ ਆਊਟ ਦੇਖ ਰਿਹਾ ਸਾਰਾ ਇਹਨਾਂ ਦਾ ਗਰਾਊਂਡ ਲੈਵਲ 'ਤੇ ਮੈਂ ਇਹਨਾਂ ਨੂੰ ਸੈਟਅਪ ਕਰ ਰਿਹਾ ਅਤੇ ਇਹ ਭਾਅ ਜੀ ਨੇ ਬਹੁਤ ਮਿਹਨਤ ਨਾਲ ਬਣਾਈ ਹੈ ਮੂਵੀ।
ਹਾਂਜੀ।
ਇਸ ਫਿਲਮ ਵਿੱਚ ਤੁਸੀਂ ਨੂੰ ਬਹੁਤ ਹੀ ਵਧੀਆ ਮੈਸੇਜ ਦਿਆ ਹੈ। ਇਹ ਕਮੇਡੀ ਵੀ ਹੈ ਅਤੇ ਇਮੋਸ਼ਨਲ ਮੂਵੀ ਵੀ ਹੈ। ਇਹ ਤੁਸੀਂ ਸਿਨੇਮਾ ਜਦ ਵੀ ਤੁਸੀਂ ਨੂੰ ਓਪਰਚੁਨਿਟੀ ਮਿਲੀ ਹੈ ਜੀ, ਆਪਾਂ ਹੋਰ ਮੂਵੀਆਂ ਕਰੂੰਗੇ। ਜੇ ਆਪਾਂ ਦੀ ਇਹ ਮੂਵੀ ਵਧੀਆ ਗਈ ਤਾਂ ਅਸੀਂ ਹੋਰ ਵੀ ਕੰਸੈਪਟ ਇੱਦਾਂ ਦੇ ਵਧੀਆ ਲੈ ਕੇ ਆਉਂਗੇ। ਤਾਂ ਮੈਂ ਚਾਹੁੰਦਾ, ਤੁਹਾਡੇ ਅੱਗੇ ਅਪੀਲ ਹੈ ਕਿ ਤੁਸੀਂ ਚੌਦਾਂ ਤਰੀਕ ਨੂੰ Ik Tere krke movie ਦੇਖਣ ਜਾਇਓ ਸਾਰਿਆਂ।
ਤੇ ਇਹ ਫਿਲਮ ਜਿਹੜੀ ਸੀਗੀ, ਇਹ ਕਿੰਨੇ ਦਿਨਾਂ 'ਚ ਤੇ, ਅ, ਤੁਸੀਂ ਕੀਤੀ ਹੈ?
ਕੀ ਮਤਲਬ ਕੀ?
ਇਹ ਸਾਨੂੰ ਫਿਲਮ ਨੂੰ ਘੱਟੋ ਘੱਟ ਦੋ ਸਾਲ ਲੱਗ ਗਏ ਬਣਾਉਂਦੇ ਬਣਾਉਂਦੇ ਨੂੰ।
ਅੱਛਾ।
ਹਾਂਜੀ, ਅਤੇ ਇਹਦੇ ਵਿੱਚ ਅਸੀਂ ਮਤਲਬ ਫਿਫ ਸਿਕਸਟੀ ਪਰਸੈਂਟ ਸ਼ੂਟ ਸਾਡਾ ਕੈਨੇਡਾ ਸੀ ਅਤੇ ਫੋਰਟੀ ਪਰਸੈਂਟ ਇੰਡੀਆ ਸੀ।
ਅੱਛਾ ਜੀ, ਤੇ ਇਹ- ਇਹਦੇ ਵਿੱਚ ਕੋਈ ਦਿੱਕਤਾਂ ਆਈਆਂ ਤੁਹਾਨੂੰ ਫਿਲਮ
ਕਿੱਥੇ ਕਿੱਥੇ ਸ਼ੂਟ?
ਹਾਂਜੀ, ਦੇਖੋ, ਫਿਲਮ ਬਣਾਉਣੀ is not a easy task ਨਾ, ਤਾਂ ਉਹਨੂੰ ਬਹੁਤ ਇਹ ਬਹੁਤ ਸਾਰਾ ਕੁਛ ਪਲੈਨ ਕਰਨਾ, ਸਾਰੇ ਆਪਣੇ ਅਕੋਰਡਿੰਗ ਟੂ ਮੂਵੀ ਦੇ ਵੀ ਕਿਹੜਾ ਐਕਟਰ ਆਪਾਂ ਨੇ ਸਿਲੈਕਟ ਕਰਨਾ, ਕਿ ਇਹ ਬਹੁਤ ਆਪਾਂ ਦੀ ਲੰਬੀ ਮੀਟਿੰਗ ਚੱਲੀ ਭਾਅ ਜੀ ਨਾਲ ਮੇਰੀ, ਅਤੇ ਅਜੀਤ ਭਾਅ ਜੀ ਨੇ ਇਹਦੇ ਉੱਪਰ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ, ਕਿਹੜੇ ਕਿਹੜੇ ਨੂੰ ਕਿਹੜਾ ਕਰੈਕਟਰ ਦੇਣਾ ਕਿਹੜਾ ਇਹ, ਕਿਉਂਕਿ ਮੇਨ ਕਰੈਕਟਰ ਜੇ ਤੁਸੀਂ ਸਹੀ ਬੰਦੇ ਨੂੰ ਰੋਲ ਦੋਗੇ ਤਾਂ ਹੀ ਮੂਵੀ ਵਧੀਆ ਲੱਗੇਗੀ।
ਸ਼ੂਟਿੰਗ ਵੇਲੇ?
ਤਾਂ ਬਹੁਤ ਹੀ ਮਿਹਨਤ ਕਰੀ ਅਜੀਤ ਭਾਅ ਜੀ ਨੇ, ਸਪੈਸ਼ਲੀ ਰੀਤ ਮੈਮ, ਅਜੀਤ ਭਾਅ ਜੀ, ਇਹਨਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਹੈ ਇਸ ਮੂਵੀ 'ਤੇ।
ਅੱਛਾ, ਆਪਾਂ ਗੱਲ ਕਰਾਂਗੇ ਇਹਦੇ ਨਾਲ ਵੀ ਸਭ ਕਿਹੜੀ ਫਿਲਮ ਹੈ, ਕੀ ਮੈਸੇਜ ਆਊਗਾ ਫਿਲਮ ਦਾ ਤੁਹਾਡੇ ਲੋਕਾਂ ਦੇ ਵਿੱਚ?
ਇਹ ਫਿਲਮ ਦਾ ਮੈਸੇਜ ਇਹ ਹੈ, ਅੱਜ ਕੱਲ੍ਹ ਰਿਸ਼ਤੇ ਤੁਸੀਂ ਦੇਖ ਰਹੇ ਹੋ ਕਿਵੇਂ ਟੁੱਟ ਰਹੇ ਹੈ, ਮਤਲਬ ਮਿਸਅੰਡਰਸਟੈਂਡਿੰਗ ਕਾਰਨ ਵੀ ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਕਰਕੇ ਸਾ ਰਿਸ਼ਤੇ ਸਾਰੇ ਟੁੱਟ ਰਹੇ ਹੈ। ਤਾਂ ਇਹਦੇ ਵਿੱਚ ਇਹ ਮੈਸੇਜ ਦਿੱਤਾ ਵੀ ਰਿਸ਼ਤਿਆਂ ਨੂੰ ਜੇ ਤੁਸੀਂ ਨੂੰ ਝੁਕਣਾ ਪੈਂਦਾ ਨਾ ਕਿਸੇ ਕਰਕੇ ਤਾਂ ਤੁਸੀਂ ਝੁਕ ਦਿਓ, ਵੀ ਰਿਸ਼ਤਾ ਨਾ ਟੁੱਟੇ ਤੁਹਾਡਾ, ਕਿਉਂਕਿ ਰਿ ਆਖਰੀ 'ਚ ਰਿਸ਼ਤਾ ਹੀ ਕੰਮ ਆਉਂਦਾ ਏ, ਹੋਰ ਕੋਈ ਕੰਮ ਨਹੀਂ ਆਉਂਦਾ, ਨਾ ਤੁਹਾਡੇ ਯਾਰ ਕੰਮ ਆਉਂਦੇ ਆ, ਨਾ ਤੁਹਾਡੇ ਦੋਸਤ, ਕੋਈ ਵੀ ਨਹੀਂ, ਬਸ ਰਿਸ਼ਤੇਦਾਰ ਹੀ ਕੰਮ ਆਉਂਦੇ ਆ।
ਇਹ ਪਹਿਲੀ ਫਿਲਮ ਹੈ ਤੁਹਾਡੀ ਜਾਂ ਸਾਰਿਆਂ ਦੀ ਹੈ?
ਇਹ ਸਾਡੀ ਪਹਿਲੀ ਮੂਵੀ ਹੈ ਸਾਰਿਆਂ ਦੀ।
ਅੱਛਾ ਜੀ, ਕਿੱਦਾਂ ਦਾ ਮਤਲਬ ਰਿਹਾ ਸ਼ੂਟਿੰਗ ਦੇ ਵਿੱਚ ਟਾਈਮ ਤੁਹਾਡਾ?
ਸ਼ੂਟ ਦੇ ਵਿੱਚ ਬਹੁਤ ਪਹਿਲਾਂ ਤਾਂ ਪ੍ਰੋਬਲਮ ਆਈਆਂ, ਕਿਉਂਕਿ ਫਸਟ ਮੂਵੀ ਸੀ, ਥੋੜ੍ਹਾ ਐਕਸਪੀਰੀਅੰਸ ਨਹੀਂ ਸੀ, ਤਾਂ ਆਪਾਂ ਨੂੰ ਬੰਟੀ ਭਾਅ ਜੀ ਨੇ ਬਹੁਤ ਸਪੋਰਟ ਕੀਤੀ, ਅਜੀਤ ਭਾਅ ਜੀ ਨੂੰ ਐਸ ਉਹਨਾਂ ਨੇ ਫਿਲਮ ਬਣਾਈ ਆ ਤਾਂ ਉਹਨਾਂ ਨੂੰ ਪਤਾ ਸੀਗਾ, ਨੌਲੇਜ ਸੀਗੀ, ਬਟ ਫਿਰ ਵੀ ਦਿੱਕਤਾਂ ਬਹੁਤ ਆਈਆਂ, ਜਿਵੇਂ ਪਰਮਿਸ਼ਨਾਂ ਲੈਣੀਆਂ, ਕਿਉਂਕਿ ਹਰੇਕ ਲੋਕੇਸ਼ਨ 'ਚ ਪਰਮਿਸ਼ਨਾਂ ਅਲਾਊਡ ਹੈ, ਤਾਂ ਉਹ ਚੀਜ਼ਾਂ ਦਾ ਸਾਨੂੰ ਦਿੱਕਤ ਆਈ, ਕਿਉਂਕਿ ਅਸੀਂ ਚਾਹੁੰਦੇ ਸੀ ਵੀ ਅਸੀਂ ਪ੍ਰੋਪਰ ਮੂਵੀ ਦੇ ਉੱਪਰ ਇਨਵੈਸਟ ਕਰਕੇ ਤਾਂ ਕਿ ਐਂ ਨਾ ਲੱਗੇ ਵੀ ਆਪਾਂ ਜਸਟ ਇੱਕ ਮੂਵੀ ਬਣਾ ਤੀ। ਅਸੀਂ ਪੂਰਾ ਆਪਣਾ ਐਫਰਟ ਦਿੱਤਾ, ਜਿੱਥੇ ਜਿਹੜਾ ਸੂ ਜਿਹੜਾ ਜਿਹੜੀ ਲੋਕੇਸ਼ਨ ਸਾਨੂੰ ਸੈੱਟ ਬਹਿੰਦੀ ਸੀ, ਅਸੀਂ ਉਹੀ ਲੋਕੇਸ਼ਨ ਚੂਜ਼ ਕੀਤੀ ਅਤੇ ਬਹੁਤ ਹੀ ਅਜੀਤ ਭਾਅ ਜੀ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ।
ਇਹਦੇ ਵਿੱਚ ਕਿੰਨੇ ਕੁ Song ਹੈਗੇ, ਗਾਣੇ ਕਿੰਨੇ ਕੁ ਹੈਗੇ ਇਹ 'ਚ?
ਇਹਦੇ ਵਿੱਚ ਪੰਜ Song ਹੈ ਅਤੇ ਅਸੀਂ
ਕਿਹਨੇ ਕਿਹਨੇ ਗਾਏ ਹੋਏ ਆ, ਕਿਹਦੇ ਹੈਗੇ ਨੇ?
ਦੋ ਤਿੰਨ ਪ੍ਰਭ ਗਿੱਲ ਦੇ ਆ, ਇੱਕ ਵੀਰ ਸਿੰਘ ਦੇ, ਇੱਕ ਕੱਲ੍ਹ ਲਾਂਚ ਹੋਇਆ ਆਪਣਾ
ਤੇ
ਕਮਲ ਦਾ।
ਕਮਲ।
ਇੱਕ ਅੱਧਾ ਗੁਣਗੁਣਾ ਕੇ ਦੱਸ ਸਕਦੇ ਹੋ ਸਾਰਿਆਂ ਨੇ, ਜਿਹੜਾ ਫੇਵਰਟ ਵਧੀਆ ਹੋਵੇ?
ਨਹੀਂ ਸਰ, ਐਕਚੁਅਲੀ ਅਸੀਂ ਐਕਟਰ ਹਾਂ, ਸਿੰਗਰ ਜਦੋਂ ਆਉਣਗੇ ਤੁਸੀਂ ਉਹਨਾਂ ਤੋਂ ਸੁਣ
ਹਾਂਜੀ।
ਉਹਨਾਂ ਹਾਂਜੀ।
ਲਿਓ।
ਅੱਛਾ ਜੀ।
ਅਸੀਂ ਤਾਂ ਐਕਟਰ ਹੈ ਜੀ, ਅਸੀਂ ਐਕਟ ਕੀਤਾ ਫਿਲਮ 'ਚ।
ਤੇ ਤੁਸੀਂ ਐਕਟਿੰਗ ਤੁਹਾਡੀ ਕਿੱਦਾਂ ਦੀ ਰਹੀ? ਤੁਸੀਂ ਥੋੜ੍ਹਾ ਮੋਟਾ ਉਹਦਾ ਹੀ ਥੋੜ੍ਹਾ।
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਅਜੀਤ ਸਰ ਨੇ ਬੀ ਟਾਊਨ ਮੋਸ਼ਨ ਪਿਕਚਰ ਉਹਨਾਂ ਦਾ ਪਹਿਲੀ ਪ੍ਰੋਡਕਸ਼ਨ ਹਾਊਸ ਹੈ, ਉਹਨਾਂ ਨੇ ਪਹਿਲੀ ਪਿਕਚਰ ਐਜ਼ ਅ ਪ੍ਰੋਡਿਊਸਰ ਆ ਰਹੀ ਹੈ। ਸੋ ਮੈਂ ਐਜ਼ ਅ ਕਮਲ ਖੰਗੂਰਾ ਮੈਡਮ ਉਹਨਾਂ ਦੀ ਫਰੈਂਡ ਦਾ ਕਰੈਕਟਰ ਕੀਤਾ। ਸੋ ਅੱਧੀ ਉਹ ਜਿਵੇਂ ਕਿ ਸਾਡੇ ਪ੍ਰੋਡਿਊਸਰ ਸਾਹਿਬ ਨੇ ਦੱਸਿਆ ਕਿ ਅੱਧੀ ਪੰਜਾਬ 'ਚ ਬਣੀ ਹੈ, ਅੱਧੀ ਬਾਹਰ ਬਣੀ ਹੈ। ਸੋ ਸਾਡਾ ਜੋ ਪੰਜਾਬ 'ਚ ਸਾਡਾ ਪਾਰਟ ਹੈ, ਉਹ ਜਿਵੇਂ ਇੱਕ ਆਪਾਂ ਕਹਿ ਸਕਦੇ ਹਾਂ ਕਿ ਵਿਆਹ ਸ਼ਾਦੀ ਵਗੈਰਾ ਹੁੰਦੇ ਨੇ, ਉਹ 'ਚ ਜੋ ਵੀ ਕਲਚਰ ਦਿਖਾਇਆ ਉਹ ਦਿਖਾਇਆ ਗਿਆ।
ਇਹ 'ਚ ਕਮੇਡੀਅਨ ਜ਼ਿਆਦਾ ਹੈ ਤੇ ਹੋਰ ਵੀ ਸ਼ੋ- ਵੀ?
ਨਹੀਂ ਸਰ, ਸਿਰਫ ਕਾਮੇਡੀ ਨਹੀਂ ਹੈ, ਕਾਮੇਡੀ ਵੀ ਹੈ, ਇਮੋਸ਼ਨ ਵੀ ਹੈ, ਤੁਹਾਡੇ ਇੱਕ ਰਿਸ਼ਤਿਆਂ ਨੂੰ ਦਰ ਦਰਸਾਉਂਦੀ ਹੈ ਫਿਲਮ ਕਿ ਤੁਹਾਡੇ ਰਿਸ਼ਤੇ ਕਿਹੋ ਜਿਹੇ ਹੋਣੇ ਚਾਹੀਦੇ ਨੇ। ਸੋ ਇੱਕ ਇੱਕ ਫਲੇਵਰ ਨਹੀਂ ਹੈ, ਬਹੁਤ ਸਾਰੇ ਫਲੇਵਰ ਤੁਹਾਨੂੰ ਦੇਖਣ ਨੂੰ ਮਿਲਣਗੇ।
ਅੱਛਾ ਜੀ। ਤੇ ਤੁਹਾਡਾ ਇਹਦੇ ਵਿੱਚ ਕੀ ਰੋਲ ਰਿਹਾ?
ਮੇਰਾ ਇਹਦੇ ਵਿੱਚ ਪ੍ਰਭ ਗਿੱਲ ਅਤੇ ਜਸਕਰਨ ਭਾਅ ਜੀ ਦੀ ਸਿਸਟਰ ਦਾ ਰੋਲ ਹੈ। ਸਿਸਟਰ ਦਾ ਰੋਲ ਪਲੇਅ ਮੈਂ ਇਹਦੇ 'ਚ ਕੀਤਾ ਹੈਗਾ ਕਿ ਜੋ ਵੀ ਵਿਆਹ ਸ਼ਾਦੀ 'ਚ ਭੈਣ ਦੀ ਇੱਕ ਅਹਿਮੀਅਤ ਹੁੰਦੀ ਹੈ, ਉਸ ਕਰੈਕਟਰ ਨੂੰ ਮੈਂ ਦਰਸਾਇਆ।
ਅੱਛਾ, ਹਾਂਜੀ ਭਾਈ, ਤੁਹਾਡਾ ਕੀ ਰੋਲ ਸੀਗਾ ਜੀ?
ਮੇਰਾ ਨਾਮ ਬੇਅੰਤ ਸ਼ਰਮਾ ਜੀ।
ਮੇਰਾ ਇਹਦੇ ਵਿੱਚ ਰੋਲ ਹੈਗਾ ਜੀ ਟੇਸ਼ਨ ਬਾਬੇ ਦੇ ਨਾਮ ਤੋਂ। ਟੇਸ਼ਨ ਬਾਬਾ ਕਹਿੰਦੇ ਨੇ, ਜਿਵੇਂ ਕਿ ਆਪਣੇ ਪਿੰਡਾਂ ਦੇ ਵਿੱਚ ਆਮ ਤੌਰ 'ਤੇ ਇੱਕ ਸੱਭਿਆਚਾਰ ਨਾਲ ਜੁੜੇ ਹੋਏ ਨੇ ਪਿੰਡਾਂ ਦੇ, ਲਾ ਲਓ ਖੁੰਡ ਚਰਚਾ ਲਾ ਲਓ, ਇੱਕ ਬਾਬਿਆਂ ਤੋਂ ਸ਼ੁਰੂ ਹੁੰਦੀ ਹੈ, ਹੈ ਨਾ। ਅਤੇ ਮੇਰਾ ਇੱਕ ਇਹਦੇ ਵਿੱਚ ਸ- ਜਿਹੜਾ ਸੀਨ ਹੈ, ਇੱਕ ਕਮੇਡੀਅਨ ਦਾ ਫਨੀ ਸੀਨ ਹੈ ਸਾਰਾ ਜੀ, ਜਿੰਨਾ ਵੀ ਹੋਏਗਾ। ਜਿਵੇਂ ਇੱਕ ਆਪਾਂ ਬਾਬਾ ਬਾਬੇ ਨੂੰ ਕੋਈ ਟੀਚਰ ਕਰ ਦਿੰਦੇ ਹਾਂ, ਹੈ ਨਾ, ਉਹ ਅੱਗੇ ਗੱਲ ਨਹੀਂ ਝੱਲਦਾ, ਉਹਨੇ ਗੱਲ ਦਾ ਅੱਗੇ ਪੁੱਠਾ ਹੀ ਜਵਾਬ ਦੇਣਾ ਹੁੰਦਾ ਕੋਈ ਨਾ ਕੋਈ, ਜਦੋਂ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਨਾ ਬਾਬਿਆਂ ਨੂੰ ਛੇੜ ਲੈਂਦੇ ਹਾਂ। ਅਤੇ ਇੱਦਾਂ ਦਾ ਇੱਕ ਵਿਆਹ ਦਾ ਮਾਹੌਲ ਹੈ, ਉਹ ਵੀ ਵਿੱਚ ਬੜਾ ਵਧੀਆ। ਆਪਣੇ ਜੱਗੀ ਜੱਗੀ ਧੂਰੀ ਭਾਜੀ ਹੈਗੇ ਨੇ ਨਾਲ, ਹੈ ਨਾ, ਸਾਡੇ, ਜਿਹੜੇ ਕਿ ਫੁੱਫੜ ਦਾ ਰੋਲ ਕਰ ਰਹੇ ਨੇ ਫਿਲਮ ਦੇ ਵਿੱਚ, ਉਹਨਾਂ ਦਾ ਬਹੁਤ ਅੱਛਾ ਹੈਗਾ। ਅਤੇ ਕੁੱਲ ਮਿਲਾ ਕੇ ਫਿਲਮ ਬੜੀ ਵਧੀਆ ਜਿਹੜੀ ਤਿਆਰ ਹੋਈ ਹੈ ਜੀ, ਚੌਦਾਂ ਨਵੰਬਰ ਨੂੰ ਹੈ ਨਾ ਲੱਗ ਰਹੀ ਹੈ ਫਿਲਮ ਇੱਕ ਤੇਰੇ ਕਰਕੇ। ਸੋ ਸਾਡੀ ਬੇਨਤੀ ਹੈ ਦੁਨੀਆ 'ਚ ਵੱਸਦੇ ਪੰਜਾਬੀਆਂ ਨੂੰ ਵੀ ਜਾ ਕੇ ਫਿਲਮ ਜ਼ਰੂਰ ਦੇਖੋ, ਸਿਨੇਮਾ ਘਰਾਂ ਦੀ ਸਪੋਰਟ ਕਰੋ, ਸਿਨੇਮਾ ਦੀ ਸਪੋਰਟ ਕਰੋ, ਹੈ ਨਾ। ਵੀ ਕਹਿਣ ਦਾ
ਫਿਲਮ ਮੈਸੇਜ ਕੀ ਦੇਣਾ ਚਾਹੁੰਦੀ ਆ ਫਿਲਮ?
ਮੈਸੇਜ ਤਾਂ ਇਹੀ ਦੇਣਾ ਚਾਹੂੰਗੇ ਵੀ ਤੁਸੀਂ ਆਪਣੀ ਫੈਮਿਲੀ ਨੂੰ ਜ਼ਰੂਰ ਲੈ ਕੇ ਜਾਓ। ਤੁਸੀਂ ਨੂੰ ਐਂ ਨਹੀਂ ਲੱਗੂਗਾ ਵੀ ਅਸੀਂ ਮਨੀ ਵੇਸਟ ਕੀਤੀ ਹੈ ਇਹ ਮੂਵੀ ਪਿੱਛੇ। ਤੁਸੀਂ ਸਗੋਂ ਕਿ ਜੇ ਤੁਸੀਂ ਇੱਕ ਵਾਰ ਜਾਓਗੇ ਤਾਂ ਤੁਸੀਂ ਆਪਣੇ ਆ ਆਲੇ ਦੁਆਲੇ ਰਿਸ਼ਤੇਦਾਰਾਂ ਨੂੰ ਵੀ ਕਹੋਗੇ ਵੀ ਇਸ ਮੂਵੀ ਬਾਰੇ ਦੱਸੋਗੇ, ਉਹ ਵੀ ਦੇਖਣ ਜਾਓਗੇ। ਇਹ ਮੈਂ ਗਰੰਟੀ ਲੈਂਦਾ ਵੀ ਤੁਸੀਂ ਜੇ ਮੂਵੀ ਦੇਖਣ ਜਾ ਰਹੇ ਹੋ, ਤੁਸੀਂ ਪੰਜ ਛੇਆਂ ਨੂੰ ਹੋਰ ਕਹੋਗੇ।
ਤੇ ਇਹਦੇ ਵਿੱਚ ਹੀਰੋ ਦਾ ਕੀ ਨਾਮ ਹੈ ਤੇ ਕੀ ਕਿਰਦਾਰ ਹੈ?
ਅਤੇ ਇਸ ਫਿਲਮ ਦੇ ਹੀਰੋ ਆਪਣਾ ਪ੍ਰਭ ਗਿੱਲ ਭਾਜੀ, ਜੋ ਕਿ ਬਹੁਤ ਵਧੀਆ, ਤੁਸੀਂ ਨੂੰ ਪਤਾ ਹੀ ਹੈ ਵੀ ਬਹੁਤ ਹਿੱਟ ਗਾਣੇ ਜਾਂਦੇ ਆ, ਅਤੇ ਕੰਗੂਰਾ ਮੈਡਮ ਹੈ ਜਿਨ੍ਹਾਂ ਨੇ ਜਿਹੜੇ ਬਹੁਤ ਵਧੀਆ ਕੰਮ ਕੀਤਾ ਹੋਇਆ ਸੌਂਗ 'ਚ।
ਕਮਲ।
ਹਾਂਜੀ ਸਰ, ਕੀ ਨਾਮ ਹੈ ਜੀ ਤੇ ਫਿਲਮ ਦੇ ਵਿੱਚ ਤੁਹਾਡਾ ਕੀ ਕਿਰਦਾਰ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਸਕਰਨ ਗਰੇਵਾਲ ਅਤੇ ਸਾਡੀ ਮੂਵੀ ਇੱਕ ਤੇਰੇ ਕਰਕੇ ਜਿਹੜੀ ਚੌਦਾਂ ਤਰੀਕ ਨੂੰ ਸਿਨੇਮੇ ਘਰਾਂ ਦੇ ਵਿੱਚ ਪਹੁੰਚ ਰਹੀ ਹੈ, ਅਤੇ ਅਸੀਂ ਅੱਜ ਸਾਰੀ ਟੀਮ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਅਤੇ ਮੇਰੇ ਨਾਲ ਸੁਖਦੇਵ ਭਾਜੀ, ਭੈਣ ਹੋਣੀ, ਸਾਰੇ ਅਸੀਂ ਫਿਲਮ ਦੇ ਪ੍ਰੋਡਿਊਸਰ ਸਾਹਿਬ ਅਤੇ ਸਾਰੇ ਅਸੀਂ ਫਿਲਮ ਦੀ ਟੀਮ ਅੱਜ ਇੱਥੇ ਲੁਧਿਆਣਾ ਪਹੁੰਚੀ ਹੋਈ ਹਾਂ।
ਸਰ, ਕੀ ਕਹਿਣਾ? ਅੱਛਾ, ਕਿੱਥੇ ਸ਼ੂਟ ਹੋਈ ਫਿਲਮ ਹੋਈ ਹੈ? ਸ਼ੂਟਿੰਗ ਹੋਈ ਕਿੱਥੇ ਸ਼ੂਟਿੰਗ ਹੋਈ?
ਹਾਂਜੀ,
ਇਹ ਫਿਲਮ ਕਿੱਥੇ ਕਿੱਥੇ ਸ਼ੂਟ ਹੋਈ ਹੈ ਤੇ ਕਿੰਨਾ ਸਮਾਂ ਲੱਗਦਾ?
ਇਹਦੇ ਇਹਨੂੰ ਜੀ ਸਾਨੂੰ ਡੇਢ ਸਾਲ ਦੇ ਕਰੀਬ ਸਾਨੂੰ ਹੋ ਗਿਆ ਫਿਲਮ ਸ਼ੁਰੂ ਕਰੀ ਨੂੰ, ਜਿਹਦੇ 'ਚ ਅਸੀਂ ਪੰਜਾਹ ਪਰਸੈਂਟ ਦੇ ਕਰੀਬ ਇਹਨੂੰ ਅਸੀਂ ਕੈਨੇਡਾ ਦੇ ਵਿੱਚ ਸ਼ੂਟ ਕੀਤਾ ਅਤੇ ਪੰਜਾਹ ਪਰਸੈਂਟ ਅਸੀਂ ਇਹ ਇੰਡੀਆ ਸ਼ੂਟ ਕਰੀ ਆ ਪੰਜਾਬ ਦੇ ਵਿੱਚ।
ਅੱਛਾ, ਕੋਈ ਇਹ 'ਚ ਦਿੱਕਤਾਂ ਆਈਆਂ ਕੋਈ ਜਾਂ ਤੁਹਾਨੂੰ?
ਨਹੀਂ
ਅੱਛਾ, ਕੀ ਮੈਸੇਜ ਆਊਗਾ ਪਿਕਚਰ ਦਾ ਦਸਾਣਾ ਲੋਕਾਂ ਲਈ?
ਤੇ ਇਸ ਦਾ ਮੈਸੇਜ ਕੀ ਦਿਓਗੇ?
ਨਹੀਂ ਦਿੱਕਤਾਂ ਵਾਲੀ ਗੱਲ ਜਿਹੜੀ ਹੁੰਦੀ ਹੈ ਜੀ, ਦਿੱਕਤ ਤਾਂ ਕੋਈ ਵੀ ਆਪਾਂ ਜਦੋਂ ਕੰਮ ਕਰਦੇ ਹਾਂ, ਜੇਕਰ ਉਹ 'ਚ ਦਿੱਕਤ ਨਾ ਆਵੇ ਤਾਂ ਮਤਲਬ ਪ੍ਰੋਪਰ ਨਹੀਂ ਹੁੰਦਾ ਹੁੰਦਾ। ਦਿੱਕਤਾਂ ਕੁਛ ਨਹੀਂ, ਛੋਟੀ ਛੋਟੀਆਂ ਚੀਜ਼ਾਂ ਹੁੰਦੀਆਂ, ਜਦੋਂ ਆਪਾਂ ਬਾਹਰ ਟੱਚ ਕਰਦੇ ਹਾਂ, ਉੱਥੇ ਸ਼ੂਟ ਕਰਦੇ ਹਾਂ, ਹੁੰਦੀਆਂ ਨੇ ਵੀ ਆਪਾਂ ਕਿੱਥੇ ਕਿੱਥੇ ਸ਼ੂਟ ਨਹੀਂ ਕਰ ਸਕਦੇ ਹਾਂ, ਉਹਦੇ ਲਈ ਸਾਰੀ ਅਪਰੂਵਲਾਂ ਲੈਣੀਆਂ ਪੈਂਦੀਆਂ। ਉਹਦੇ ਲਈ ਸਾਨੂੰ ਉੱਥੇ ਕੈਨੇਡਾ ਦੇ ਵਿੱਚ ਕਾਫੀ ਸਟਰਗਲ ਕਰਨਾ ਪਿਆ, ਅਤੇ ਕਿਉਂਕਿ ਉੱਥੇ ਹਰੇਕ ਜਗ੍ਹਾ ਦੇ ਉੱਤੇ ਆਪਾਂ ਸ਼ੂਟ ਨਹੀਂ ਕਰ ਸਕਦੇ, ਜਿੱਦਾਂ ਆਪਾਂ ਪੰਜਾਬ 'ਚ ਕਰ ਲੈਂਦੇ ਹਾਂ। ਅਤੇ ਉਹ ਸਾਰੀ ਸਾਡੀ ਜਿਹੜੀ ਟੀਮ ਸੀ ਉੱਥੇ, ਉਹ ਉੱਧਰ ਦੇਖ ਰਹੀ ਸੀ, ਪਰ ਸਾਡੀ ਟੱਚ ਸੀਗਾ, ਮੈਂ ਪੰਜਾਬ ਦਾ ਸ਼ੂਟ ਮੈਂ ਇੱਧਰ ਕੰਪਲੀਟ ਕੀਤਾ ਅਤੇ ਉੱਧਰ ਪ੍ਰਭ ਬਾਈ ਹੁਣਾਂ ਨੇ, ਕਮਲ ਹੁਣਾਂ ਨੇ ਅਤੇ ਸਾਡੇ ਪ੍ਰੋਡਿਊਸਰ ਸਾਹਿਬ ਨੇ, ਅਜੀਤ ਬਾਈ ਹੁਣਾਂ ਨੇ ਉੱਧਰ ਸਾਰਾ ਦੇਖ ਰਹੇ ਸੀਗੇ।
ਕੀ ਫਿਲਮਾਂ ਪੰਜਾਬੀ ਬਹੁਤ ਆ ਰਹੀਆਂ, ਇਹ ਵੀ ਕਿਹੜਾ ਮੈਸੇਜ ਤੁਸੀਂ ਦੇਣਾ ਚਾਹੋਗੇ ਜਿਹੜਾ ਲੋਕਾਂ ਵਿੱਚ ਜਾਊਗਾ ਫਿਲਮ ਦਾ, ਵੀ ਨਵੀਂ ਚੀਜ਼ ਆ ਰਹੀ ਹੈ ਜਾਂ ਉਹੀ ਗੱਲਾਂ?
ਫਿਲਮ ਦੇ ਵਿੱਚ ਜਿਹੜਾ ਸਾਡਾ ਫੋਕਸ ਸੀਗਾ, ਸਾਡਾ ਫੋਕਸ ਇਹੀ ਸੀਗਾ ਵੀ ਅਸੀਂ ਕੋਈ ਵੱਖਰਾ ਮੈਸੇਜ ਛੱਡ ਜਾਈਏ ਫਿਲਮ ਰਾਹੀਂ, ਕਿਉਂਕਿ ਜਿੰਨੇ ਵੀ ਸਿਨੇਮੇ ਘਰਾਂ ਦੇ ਵਿੱਚ ਦਰਸ਼ਕ ਪਹੁੰਚ ਰਹੇ ਆ, ਉਹਨਾਂ ਦਾ ਇਹੀ ਸਾਡੇ ਨਾਲ ਰੋਸਾ ਹੁੰਦਾ ਸੀ, ਸਾਡੇ ਸਿਨੇਮੇ ਨਾਲ ਇਹੀ ਰੋਸਾ ਸੀ ਵੀ ਤੁਸੀਂ ਇੱਕੋ ਟੋਪਿਕ ਦੇ ਉੱਤੇ ਫਿਲਮਾਂ ਬਣਾ ਰਹੇ ਹੋ। ਜਿੱਦਾਂ ਜ਼ਿਆਦਾ ਹਾਸੇ ਵਾਲੇ ਮੂਵਮੈਂਟ ਦੀਆਂ ਫਿਲਮਾਂ, ਫਨੀ ਮੂਵਮੈਂਟ ਆ, ਉਹੀ ਮੂਵਮੈਂਟਾਂ ਚੱਲ ਰਹੀਆਂ ਸੀ। ਅਸੀਂ ਇੱਕ ਵੱਖਰਾ ਸਿਨੇਮਾ ਲਿਆਉਣ ਦੀ ਟਰਾਈ ਕਰ ਰਹੇ ਹਾਂ, ਕਿਉਂਕਿ ਇਹਦੇ ਵਿੱਚ ਦੋ ਭਰਾਵਾਂ ਦਾ ਪਿਆਰ, ਹਸਬੈਂਡ ਵਾਈਫ ਦਾ ਪਿਆਰ, ਜਾਂ ਬੱਚੇ ਨੂੰ ਆਪਦੇ ਮਾਂ ਪਿਓ ਨਾਲ ਜਿਹੜਾ ਪਿਆਰ, ਜਿਹੜਾ ਉਹਨਾਂ ਦਾ ਲਗਾਵ ਆ, ਉਹ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦੇ ਫੇਸ ਕਰਦਾ ਇੱਕ ਪਰਸਨ, ਜਾਂ ਉਹ ਕਿੱਦਾਂ ਬਾਹਰ ਜਾਂਦਾ ਅਤੇ ਬਾਹਰ ਜਾ ਕੇ ਉਹਨੂੰ ਹੋਰ ਆਪਦੇ ਰਿਸ਼ਤੇਦਾਰ ਕਿਹੜੇ ਉਹਦੇ ਨਾਲ ਖੜ੍ਹਦੇ ਆ, ਕਿਹੜੇ ਨਹੀਂ ਖੜ੍ਹਦੇ, ਜਾਂ ਮਾਡਰਨ ਰਿਸ਼ਤੇ ਅਸੀਂ ਉਹ ਵੀ ਇਹ 'ਚ ਦਿਖਾਏ ਆ ਵੀ ਉਹ ਤੁਹਾਡੇ ਕੰਮ ਆਉਂਦੇ ਆ ਜਾਂ ਨਹੀਂ ਕੰਮ ਆਉਂਦੇ। ਸਾਰੀ ਅਸੀਂ ਸਟੋਰੀ ਵੱਖਰੀ ਦੇ ਉੱਤੇ ਖੇਡੇ ਹਾਂ। ਮੈਨੂੰ ਲੱਗਦਾ ਵੀ ਤੁਸੀਂ ਜਦੋਂ ਚੌਦਾਂ ਤਰੀਕ ਨੂੰ ਜਾਓਗੇ, ਤੁਹਾਨੂੰ ਲੱਗੂਗਾ ਵੀ ਇਹਨਾਂ ਨੇ ਇੱਕ ਵੱਖਰਾ ਸਾਰਾ ਟੇਸਟ ਸਾਨੂੰ ਸੰਬੋਧਨ ਕੀਤਾ ਸੀ, ਤੁਹਾਡੇ ਕਰਿਆ।
ਤੇ ਇਹ 'ਚ ਗਾਣਿਆਂ ਦਾ ਕਿੱਦਾਂ ਦਾ ਵੀ ਟੇਸਟ ਹੈਗਾ, ਵੀ ਰੋਮਾਂਟਿਕ ਜਾਂ ਕਿੱਦਾਂ ਦੇ ਗਾਣੇ ਨੇ?
ਤੁਹਾਡਾ ਕਿਰਦਾਰ ਕਿੱਦਾਂ ਦਾ?
ਬਹੁਤ ਹੀ ਵਧੀਆ ਰੋਮਾਂਟਿਕ ਅਤੇ ਪਰਿਵਾਰਕ Song ਨੇ, ਅਤੇ ਜਿਹਦੇ ਵਿੱਚ ਅਸੀਂ ਇੱਕ ਮਾਂ ਅਤੇ ਬਾਕੀ ਵੀਰ ਸਿੰਘ, ਇਹਦੇ ਵਿੱਚ ਇੱਕ ਗਾਣਾ ਵੀਰ ਸਿੰਘ ਜੀ ਦਾ ਅਤੇ ਕਮਲ ਖਾਨ ਜੀ ਦਾ ਗਾਣਾ ਵਾ, ਅਤੇ ਉਸ ਤੋਂ ਬਾਅਦ ਆਪਣੇ ਪ੍ਰਭ ਬਾਈ ਦੇ ਗਾਣੇ ਆ। ਅਸੀਂ ਪੰਜ ਗਾਣੇ ਇਹਦੇ ਵਿੱਚ ਬਹੁਤ ਹੀ ਅਲੱਗ ਵੱਖਰੇ ਵੱਖਰੇ ਟੇਸਟਾਂ ਦੇ ਦਿੱਤੇ ਆ।
ਤੁਹਾਡਾ ਕਿਰਦਾਰ ਕਿੱਦਾਂ ਦਾ ਸੀ?
ਮੇਰਾ ਮੇਰੇ ਅਸਲ ਦੇ ਵਿੱਚ ਜਿੰਨੇ ਵੀ ਗਾਣੇ ਹੁੰਦੇ ਆ, ਮੇਰੇ ਗਾਣਾ ਥੋੜ੍ਹਾ ਟੇਸਟ ਮੈਂ ਥੋੜ੍ਹਾ ਜਿਹਾ ਮਤਲਬ ਕਿ ਥੋੜ੍ਹਾ ਜਿੱਦਾਂ ਆਪਣੇ ਪੰਜਾਬ ਦੇ ਕਲਚਰ ਦੇ ਅਕੋਰਡਿੰਗ ਚੱਕਵਾਂ ਰੱਖਦਾ ਹੁੰਦਾ, ਅਤੇ ਤਾਂ ਕਰਕੇ ਮੈਂ ਫਿਲਮ ਦੇ ਵਿੱਚ ਗਾਣਾ ਨਹੀਂ ਕੀਤਾ, ਪਰ ਮੇਰਾ ਜਿਹੜਾ ਕਿਰਦਾਰ ਆ ਉਹ ਮੇਰਾ ਅਤੇ ਪ੍ਰਭ ਗਿੱਲ ਬਾਈ ਦਾ, ਅਸੀਂ ਦੋਨੇ ਰੀਅਲ ਬ੍ਰਦਰ ਆ, ਅਤੇ ਪੰਜਾਬ ਦੇ ਵਿੱਚ ਮੇਰੇ ਦੇ ਉੱਤੇ ਬਹੁਤ ਜ਼ਿਆਦਾ ਮੂਵੀ ਖੇਡੀ ਗਈ ਆ, ਅਤੇ ਮੇਰੀ ਮੇਰੀ ਮੈਰਿਜ ਤੋਂ ਹੀ ਮੂਵੀ ਸਟਾਰਟ ਹੁੰਦੀ ਹੈ। ਹਾਂਜੀ,
ਹੁਣ ਤੁਸੀਂ ਆਪਣੇ ਜਿਹੜੇ ਦਰਸ਼ਕ ਹੈਗੇ ਆ, ਜਿਨ੍ਹਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ?
ਅਪੀਲ ਅਸੀਂ ਇਹੀ ਕਰਨਾ ਚਾਹੁੰਦੇ ਹਾਂ ਵੀ ਅਸੀਂ ਇੱਕ ਚੰਗਾ ਸਟੈਪ ਪੱਟਿਆ। ਮੇਰੇ ਪ੍ਰੋਡਿਊਸਰ ਜਿਹੜੇ ਅਜੀਤ ਬਾਈ ਅਤੇ ਰੀਤ ਭੈਣ ਹੋਈ ਆ, ਉਹਨਾਂ ਨੇ ਆਪਦਾ ਬਹੁਤ ਹੀ ਜਿਹੜਾ ਮਤਲਬ ਬਜਟ ਆ ਉਹ ਇੱਦਾਂ ਦੇ ਵੱਖਰੇ ਸਿਨੇਮੇ 'ਤੇ ਲਾਇਆ ਜਿਹੜਾ ਲੋਕ ਭਾਲਦੇ ਸੀਗੇ ਵੀ ਯਾਰ ਵੱਖਰਾ ਕੰਮ ਕਿਉਂ ਨਹੀਂ ਕਰ ਰਿਹਾ ਸਿਨੇਮਾ, ਆਪਣਾ ਪੰਜਾਬੀ ਸਿਨੇਮਾ ਕਿਉਂ ਨਹੀਂ ਵੱਖਰੀ ਸਟੋਰੀ ਦੇ ਉੱਤੇ ਕੰਮ ਕਰ ਰਿਹਾ। ਇੱਕੋ ਚੀਜ਼ਾਂ ਮਿਲ ਰਹੀਆਂ ਸੀ। ਅਸੀਂ ਜੇ ਹੁਣ ਕੋਈ ਸਟੈਪ ਪੱਟਿਆ ਤਾਂ ਸਾਨੂੰ ਇੱਦਾਂ ਸਾਡੇ ਉਹ ਵੀ ਮਿਹਨਤ ਨੂੰ ਬੂਰ ਪੈ ਜਾਵੇ, ਅਤੇ ਉਹ ਬੂਰ ਤੁਸੀਂ ਵੀ ਪਾਉਣਾ ਜੇਕਰ ਤੁਸੀਂ ਚੌਦਾਂ ਤਰੀਕ ਨੂੰ ਸਿਨੇਮੇ ਘਰਾਂ 'ਚ ਪਹੁੰਚਦੇ ਹੋ। ਅਤੇ ਬਾਕੀ ਇੱਧਰ ਸੁਖਦੇਵ ਬਰਨਾਲਾ ਸਾਹਿਬ ਨੇ, ਸਾਡੀ ਟੀਮ ਆ ਸਾਰੀ, ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਹੋ, ਬਰਨਾਲਾ ਸਾਹਿਬ ਵੀ ਦੱਸ ਸਕਦੇ ਆ ਵੀ ਫਿਲਮ ਅਸੀਂ ਵੱਖਰੇ ਕੰਸੈਪਟ 'ਤੇ ਖੇਡੇ ਹਾਂ ਅਤੇ ਸਾਨੂੰ ਕੀ ਆਪਾਂ ਮੈਸੇਜ ਕੀ ਦੇਣਾ ਚਾਹੁੰਦੇ ਹਾਂ।
ਚਿਹਰੇ ਚਿਹਰੇ ਵੀ ਚਿਹਰੇ ਵੀ ਨਵੇਂ ਰੱਖੇ ਤੁਸੀਂ ਇਸ ਵਾਰ, ਕਿਵੇਂ?
ਕੀ ਬਰਨਾਲਾ ਸਾਹਿਬ, ਤੁਸੀਂ ਦੱਸੋ ਜੀ।
ਬਿਲਕੁਲ, ਅਸੀਂ ਤੁਸੀਂ ਇੱਕ ਹੋਰ ਚੀਜ਼ ਮੈਂ ਅਸੀਂ ਬਾਕ ਪਹਿਲਾਂ ਵੀ ਮੈਂ ਇਹ ਗੱਲ ਕਰ ਚੁੱਕਿਆ ਬਈ ਮੈਂ ਤਾਂ ਇਹ ਗੱਲ ਕਹਿਣਾ ਵੀ ਜਿੱਦਾਂ ਹੁਣ ਮੈਂ ਖੁਦ ਗਾਣਿਆਂ ਦੇ ਖੇਤਰ ਤੋਂ ਮੈਂ ਆਪਦੀ ਫਸਟ ਮੂਵੀ ਕੀਤੀ ਆ, ਪ੍ਰੋਡਿਊਸਰਾਂ ਨੇ ਮੈਨੂੰ ਅਤੇ ਡਾਇਰੈਕਟਰ ਸਾਹਿਬ ਨੇ ਮੈਨੂੰ ਇਹ ਫਿਲਮ ਲਈ ਸਿਲੈਕਟ ਕੀਤਾ। ਜਿਹੜੇ ਨਵੇਂ ਚਿਹਰੇ ਆ ਉਹ ਫਿਲਮ, ਇਹ ਵੀ ਇੱਕ ਹੈਗਾ ਵਾ, ਆਪਣੇ ਲੋਕ ਕੀ ਕਹਿੰਦੇ ਸੀ ਯਾਰ ਉਹੀ ਚਿਹਰਿਆਂ ਦੇ ਉੱਤੇ ਵਾਰ-ਵਾਰ ਮੂਵੀਆਂ ਬਣ ਰਹੀਆਂ। ਤੁਸੀਂ ਸਾਰਿਆਂ ਦਾ ਤੁਹਾਡੇ ਕੁਐਸਚਨ ਹੁੰਦੇ ਸੀ ਵੀ ਇੱਕੋ ਹੀ ਬੰਦੇ ਵਾਰ-ਵਾਰ ਆਈ ਜਾਂਦੇ ਆ। ਮੈਂ ਕਹਿੰਦਾ ਸੀ ਵੀ ਨਵੇਂ ਬੰਦਿਆਂ ਨੂੰ ਹੌਸਲਾ ਤਾਂ ਹੀ ਮਿਲਦਾ ਜੇ ਅੱਜ ਕੱਲ੍ਹ ਮੈਂ ਅੱਜ ਮੈਂ ਪ੍ਰਭ ਬਾਈ ਦੇ ਨਾਲ ਫਿਲਮ ਦੇ ਵਿੱਚ ਆਇਆ ਤਾਂ ਮੈਨੂੰ ਕੱਲ੍ਹ ਨੂੰ ਇਕੱਲੇ ਨੂੰ ਫਿਲਮ ਵੀ ਮਿਲ ਸਕਦੀ ਹੈ ਜੇਕਰ ਆਪਾਂ ਨੂੰ ਮੌਕਾ ਮਿਲਦਾ ਕੰਮ ਕਰਨ ਦਾ। ਮੈਂ ਦਿਖਾਇਆ ਕੰਮ ਕਰਕੇ। ਹੁਣ ਜਿੱਦਾਂ ਇਹ ਇਹ ਆ ਕੁੜੀ ਪ੍ਰਭ, ਇਹ ਪਹਿਲੀ ਵਾਰੀ ਫਿਲਮ ਕਰ ਰਹੀ ਹੈ, ਮੇਰੀ ਭੈਣ ਦਾ ਰੋਲ ਕੀਤਾ ਨੇ ਫਿਲਮ ਦੇ ਵਿੱਚ, ਅਤੇ ਇਹ ਤਾਂ ਚਲੋ ਮੈਡਮ ਨੇ ਬਹੁਤ ਪਹਿਲਾਂ ਵੀ ਕਰਿਆ ਕੰਮ, ਸੁਖਦੇਵ ਬਰਨਾਲਾ ਸਾਹਿਬ ਨੇ ਵੀ ਕਰਿਆ ਨਾ, ਪਰ ਜਿਹੜੇ ਨਵੇਂ ਚਿਹਰੇ ਅਸੀਂ ਪੰਜ ਤੋਂ ਸੱਤ ਚਿਹਰੇ ਇੱਦਾਂ ਦੇ ਰੱਖੇ ਜਿਹੜੇ ਨਵੇਂ ਆ। ਮੈਂ ਤਾਂ ਕਹਿਣਾ ਵੀ ਇੱਕ ਕੋਟਾ ਹੋਣਾ ਚਾਹੀਦਾ, ਜੇਕਰ ਫਿਲਮ ਨੂੰ ਪਰਮਿਸ਼ਨ ਮਿਲਦੀ ਆ, ਫਿਲਮ ਨੂੰ ਲਾਗੂ ਕਰਨ ਵੇਲੇ ਵੀਹ ਤੋਂ ਤੀਹ ਬੰਦੇ, ਸੌਰੀ ਤੀਹ ਪਰਸੈਂਟ ਸੌ 'ਚੋਂ ਆਪਾਂ ਨੂੰ ਨਵੇਂ ਚਿਹਰੇ ਜ਼ਰੂਰ ਦੇਣੇ ਚਾਹੀਦੇ ਜਿਹੜੇ ਚੰਗਾ ਕੰਮ ਕਰ ਸਕਦੇ ਆ। ਬਾਕੀ ਬਰਨਾਲਾ ਸਾਹਿਬ ਦੱਸਣਗੇ।
ਬਰਨਾਲਾ ਸਾਹਿਬ, ਦੱਸੋ ਜੀ ਤੁਸੀਂ। ਹਾਂਜੀ ਬਰਨਾਲਾ ਸਾਹਿਬ, ਆਏ ਫਿਲਮ ਦੇ ਵਿੱਚ ਕੀ ਰੋਲ ਹੈ ਤੇ?
ਬਾਈ ਜੀ, ਕੀ ਕਹਿਣਾ ਚਾਹੋਗੇ ਲੁਧਿਆਣੇ?
ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਕਰੋ।
ਫਿਲਮ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ, ਔਰ ਤੁਹਾਡੇ ਚੈਨਲਾਂ ਰਾਹੀਂ ਅਸੀਂ ਵੱਧ ਲੋਕਾਂ ਤੱਕ ਪਹੁੰਚ ਜਾਂਦੇ ਹਾਂ। ਤੋ ਫਿਲਮ ਆ ਰਹੀ ਹੈ ਚੌਦਾਂ ਤਰੀਕ ਨੂੰ ਆਪਣੀ Ik Tere krke, ਉਹਦੇ ਸੰਬੰਧੀ ਅੱਜ ਜਿਹੜੇ ਇੰਟਰਵਿਊ ਵਗੈਰਾ ਚੱਲ ਰਹੀ ਹੈ ਲੁਧਿਆਣੇ 'ਚ। ਤਾਂ ਸਾਡੀ ਫਿਲਮ, ਅਸੀਂ ਤਾਂ ਕਹਾਂਗੇ ਸਾਡੀ ਬਹੁਤ ਸੋਹਣੀ ਫਿਲਮ ਆ, ਪਰ ਦਰਸ਼ਕ ਨੇ ਫਿਲਮ ਦੇਖਣ ਤੋਂ ਬਾਅਦ ਆਪੇ ਕਹਿਣਾ ਗਾ ਵੀ ਵਾਕਈ ਫਿਲਮ ਬਹੁਤ ਸੋਹਣੀ
ਕਿਹੜੇ ਕਿਹੜੇ ਡਾਇਰੈਕਟਰ ਇਹ ਸ਼ੂਟ ਹੈ ਜਾਂ
ਇਹ ਕਿਹੜੇ ਫਿਲਮ ਡਾਇਰੈਕਟਰ ਕੌਣ ਨੇ ਤੇ ਪ੍ਰੋਡਿਊਸਰ ਕੌਣ ਨੇ?
ਆ। ਫਿਲਮ ਦੇ ਡਾਇਰੈਕਟਰ ਨੇਗੇ ਬੰਟੀ ਜੰਡਵਾਲੀਆ ਜੀ, ਬਹੁਤ ਸੋਹਣੇ ਡਾਇਰੈਕਟਰ ਨੇ, ਔਰ ਪਿੱਛੇ ਜੇ ਪੰਕਜ ਬੱਤਰਾ ਹੋਰਾਂ ਨਾਲ, ਹੋਰ ਵੱਡੇ ਡਾਇਰੈਕਟਰਾਂ ਨਾਲ ਉਹਨਾਂ ਨੇ ਕੰਮ ਕੀਤਾ ਗਾ। ਔਰ ਸਟੋਰੀ ਇਹ ਲਿਖੀ ਆ ਆਪਣੇ ਅਜੀਤ ਸੀੜਾ ਭਾਜੀ ਨੇ।
ਅੱਛਾ ਜੀ।
ਕਿੱਥੇ ਕਿੱਥੇ ਪੰਜਾਬ ਦੇ ਵਿੱਚ ਕੋਈ ਪਿੰਡਾਂ ਵਿੱਚ ਸ਼ੂਟ ਹੋਇਆ?
ਪੰਜਾਬ ਦੇ ਵਿੱਚ ਸਾਡੀ ਮੋਹਾਲੀ ਏਰੀਏ 'ਚ ਹੋਈ ਹੈ, ਜਿਸ ਤਰ੍ਹਾਂ ਆਪਾਂ ਕਹਿ ਲਈਏ ਉਹ ਖੇੜੀ ਵੀਰ ਸਿੰਘ ਵਗੈਰਾ ਜ਼ਿਆਦਾਤਰ ਸ਼ੂਟਿੰਗਾਂ ਉੱਥੇ ਹੁੰਦੀਆਂ, ਉਹ ਉੱਥੇ ਕੁਛ ਪਿੰਡਾਂ 'ਚ ਹੋਈ ਹੈ।
ਕਿੰਨਾ ਖਰਚਾ ਆ ਗਿਆ ਫਿਲਮ ਦੇ ਤੁਹਾਡੇ ਹਿਸਾਬ ਨਾਲ ਹੋਇਆ?
ਦੇਖੋ ਜੀ, ਖਰਚਾ ਤਾਂ ਪ੍ਰੋਡਿਊਸਰ ਨੂੰ ਪਤਾ, ਸਾਨੂੰ ਤਾਂ ਇੰਨਾ ਪਤਾ ਵੀ ਸਾਨੂੰ ਇੰਨੇ ਪੈਸੇ ਮਿਲ ਗਏ ਸੀ।
ਇਹ ਤਾਂ ਫਸਾਉਣ ਵਾਲਾ ਇਹ ਤਾਂ ਫਸਾਉਣ ਵਾਲਾ ਸਵਾਲ ਆ ਜੀ।
ਹਾਂਜੀ ਹਾਂਜੀ।
ਖਰਚਾ ਮਤਲਬ ਇਹ ਹੈ ਵੀ ਜੇ ਖਰਚਾ
ਤੇ ਇਹ ਫਿਲਮ ਦੇਖ ਕੇ ਕਿੱਦਾਂ ਬਣਾਇਆ ਗਿਆ ਹੈ, ਕੀ ਸੋਚ ਕੇ ਬਣਾਈ ਗਈ ਹੈ ਫਿਲਮ ਇਹ?
ਦੇਖੋ, ਫਿਲਮ ਤਾਂ ਮੇਕਰ ਤਾਂ ਇਹ ਸੋਚ ਕੇ ਬਣਾਉਂਦਾ ਵੀ ਮੈਂ ਵਧੀਆ ਚੀਜ਼ ਬਣਾਵਾਂ, ਦਰਸ਼ਕ ਨੂੰ ਪਸੰਦ ਆਵੇ, ਦਰਸ਼ਕਾਂ ਵਾਸਤੇ ਕੁਛ ਨਾ ਕੁਛ, ਸਾਡੇ ਸਮਾਜ ਵਾਸਤੇ ਕੋਈ ਛੋਟਾ ਮੋਟਾ ਮੈਸੇਜ ਜ਼ਰੂਰ ਹੋਵੇ। ਅਸੀਂ ਵੀ ਇਹਦੇ 'ਚ ਇਸ ਤਰ੍ਹਾਂ ਇੱਕ ਮੈਸੇਜ ਦੇਣ।
ਕੀ ਮੈਸੇਜ ਹੈ ਫਿਰ ਇਹ 'ਚ?
ਕੀ ਚਿਹਰੇ ਨਹੀਂ, ਜਿੱਦਾਂ ਚਿਹਰੇ ਨਵੇਂ ਆ, ਲੋਕੀ ਪਸੰਦ ਘੱਟ ਕਰਦੇ ਆ, ਕਿੱਦਾਂ ਲੱਗੂ ਕੀ ਲੋਕਾਂ ਨੂੰ?
ਨਹੀਂ, ਪ੍ਰਭ ਗਿੱਲ ਬਾਈ ਹੁਣੀ ਤਾਂ ਪੁਰਾਣੇ ਆ। ਕਮਲ ਖੰਗੂੜਾ ਜੀ ਪੰਜਾਬ ਦੇ ਸਿਨੇਮੇ 'ਚ, ਸੌਰੀ, ਗਾਣਿਆਂ 'ਚ ਕਿੰਨੀ ਉਹ ਉਹਨਾਂ ਨੇ ਕੀਤਾ ਵਾ ਕੰਮ। ਮੈਂ ਕਹਿੰਦਾ ਕੋਈ ਗਾਣਾ ਹੀ ਨਹੀਂ ਸੀ ਜਿਹੜਾ ਅੱਜ ਤੋਂ ਦਸ ਸਾਲ ਪਹਿਲਾਂ ਉਹਨਾਂ ਦਾ ਚੱਲਦਾ ਨਹੀਂ ਸੀਗਾ। ਕਮਲ ਖੰਗੂੜਾ ਜੀ ਬਹੁਤ ਜ਼ਿਆਦਾ ਹਿੱਟ ਰਹੇ ਆ।
ਹਾਂਜੀ।
ਤੁਹਾਡਾ ਕਿਰਦਾਰ ਕਿੱਦਾਂ ਦਾ ਇਹਦੇ ਵਿੱਚ?
ਕੋਈ ਜ਼ਰੂਰੀ ਨਹੀਂ ਹੈ ਵੀ ਪੁਰਾਣੇ ਚਿਹਰੇ ਵੱਡੇ ਚਿਹਰਿਆਂ ਨਾਲ ਫਿਲਮ ਚੱਲੂ, ਇਹ ਕੋਈ ਗਰੰਟੀ ਨਹੀਂ। ਇਹ ਤੁਸੀਂ ਪਿਛਲੀਆਂ ਫਿਲਮਾਂ ਬਾਰੇ ਦੇਖ ਚੁੱਕੇ ਹੋ। ਨਵੇਂ ਆਰਟਿਸਟ ਫਿਲਮ ਨੂੰ ਵੱਧ ਚਲਾ ਸਕਦੇ ਆ, ਇਹ ਵੀ ਮੰਨਣਯੋਗ ਗੱਲ ਹੈ। ਕਈ ਫਿਲਮਾਂ ਚੱਲੀਆਂ ਨੇ। ਮੈਂ ਹੁਣੀ ਮੈਂ ਗੱਲ ਕਰਦਿਆਂ ਵੀ ਇੱਕ ਕੁੜੀ ਸਾਡੀ ਫਿਲਮ ਲੱਗੀ ਹੈ ਜਿਹੜੀ ਦੋ ਤਿੰਨ ਦਿਨ ਥੋੜ੍ਹਾ ਜਿਹਾ ਡਾਊਨ ਰਹਿ ਗਈ ਸੀ, ਰਿਵਿਊ ਕਰਤਾ ਨੇ ਉਹਦੇ ਸੰਬੰਧੀ ਰਿਵਿਊ ਦੇ ਦਾ ਜੀ ਵਧੀਆ ਨਹੀਂ ਫਿਲਮ, ਦਰਸ਼ਕ ਨਹੀਂ ਜਾ ਰਹੇ। ਜੇ ਸਿਨੇਮੇ ਦੇ ਵਿੱਚ ਦਰਸ਼ਕ ਨਹੀਂ ਜਾ ਰਹੇ, ਇਹ ਇਹ ਗੱਲ ਪੱਕੀ ਨਹੀਂ ਹੈ ਵੀ ਫਿਲਮ ਵਧੀਆ ਜਾਂ ਘਟੀਆ। ਫਿਲਮ ਵਧੀਆ ਘਟੀਆ ਹੋਣਾ ਸਾਨੂੰ ਸਿਨੇਮੇ 'ਚ ਜਾ ਕੇ ਪਤਾ ਲੱਗੂ। ਅੱਜ ਦੀ ਰਿਪੋਰਟ ਆ ਕਿ ਸਾਡੀ ਪੰਜ ਛੇ ਦਿਨਾਂ ਬਾਅਦ ਜਿਹੜੀ ਆ ਉਹ ਇੱਕ ਕੁੜੀ ਫਿਲਮ ਹੈ ਜਿਹੜੀ ਸ਼ਹਿਨਾਜ਼ ਗਿੱਲ, ਉਹਦੇ 'ਚ ਮੇਰਾ ਸੋਹਣਾ ਕਰੈਕਟਰ ਕੀਤਾ, ਉਹ ਦੋ ਸੌ ਪਰਸੈਂਟ ਅਪ ਕਰ ਗਈ ਉਹ।
ਬਿਲਕੁਲ ਬਿਲਕੁਲ।
ਠੀਕ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਫਿਲਮ ਚਲਾਉਣੀ ਦਰਸ਼ਕਾਂ ਨੇ ਆ, ਅਸੀਂ ਤਾਂ ਸਿਰਫ ਆਪਦੇ ਵੱਲੋਂ ਇੱਕ ਵਧੀਆ ਸਟੋਰੀ ਲੈ ਕੇ ਆਉਣੀ ਆ।
ਬਾਕੀ ਬਾਕੀ ਨਵੇਂ ਚਿਹਰਿਆਂ ਦਾ ਜਿਹੜਾ, ਨਵੇਂ ਚਿਹਰਿਆਂ ਦੀ ਗੱਲ ਵੀ ਮੈਂ ਇਹਨਾਂ ਨੂੰ ਦੱਸ ਦਿੰਦਾ। ਹੁਣ ਤੁਸੀਂ ਦੇਖੋ, ਅੱਜ ਆਪਣਾ ਸਾਢੇ ਤਿੰਨ ਵਜੇ ਦਾ ਇੱਥੇ ਟਾਈਮ ਸੀਗਾ ਪ੍ਰੈਸ ਕਾਨਫਰੰਸ ਦਾ, ਮੈਂ ਸਾਢੇ ਤਿੰਨ ਵਜੇ ਬਾਹਰ ਪਹੁੰਚ ਗਿਆ ਸੀ। ਮੈਂ ਕਹਿੰਦਾ ਜੇ ਨਵੇਂ ਚਿਹਰੇ ਹੋਣਗੇ ਉਹ ਤਾਂ ਟਾਈਮ ਦੇ ਪਾਬੰਦ ਹੁੰਦੇ ਆ, ਨਾਲੇ ਡਰਦੇ ਹੁੰਦੇ ਆ ਵੀ ਸਰੇਗਾ ਇੱਜ਼ਤ ਕਰਦੇ ਆ, ਨਵਿਆਂ ਨੂੰ ਤਾਂ ਕੰਮ ਮਿਲਣਾ ਚਾਹੀਦਾ।
ਬਿਲਕੁਲ ਬਿਲਕੁਲ।
ਬਿਲਕੁਲ।
ਠੀਕ ਹੈ, thank thank you sir.